ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਕਿੱਦਾਂ, ਠੀਕ ਠਾਕ ਹੋ ਜੀ? ਹਾਂਜੀ, ਆਹ ਆਪਾਂ ਜਿਹੜੀ ਹੁਣ ਪਹਿਲਾਂ ਬਣਾਈ ਹੈ ਰੈਸਪੀ, ਤੇ ਇਹ ਵਾਲੀ ਵੀਡੀਓ ਆਪਾਂ ਫਿਰ ਉਹਦੇ ਨਾਲ ਹੀ ਪਾ ਦਿਆਂਗੇ, ਕਿਉਂਕਿ ਇਹ ਹੁਣ ਫਿਰ ਠੰਡਾ ਹੋਏ ਤੇ ਕਰਨਾ ਸੀ ਨਾ ਆਪਾਂ ਪੈਕ, ਵੀ ਆਹ ਜਿਹੜਾ ਹਵਾ ਬੰਦ ਡੱਬਾ ਹੋਵੇ, ਉਹਦੇ ਵਿੱਚ ਫਿਰ ਆਪਾਂ ਹੈ ਨਾ ਇਦਾਂ ਕਰਕੇ ਪਾ ਦਾਂਗੇ। ਇਹ ਹੁਣ ਇਦਾਂ ਦਾ ਬਣ ਗਿਆ, ਜਦੋਂ ਵੀ ਆਪਾਂ ਨੂੰ ਦਿਨੇ ਭੁੱਖ ਲੱਗਦੀ ਆ, ਕੋਈ ਚਾਹ ਦੇ ਨਾਲ ਖਾਣਾ ਏ, ਦੁਪਹਿਰ ਵਾਲੀ ਨਾਲ, ਜਾਂ ਕਈ ਵਾਰੀ ਆਪਣੀ ਰੋਟੀ ਰੂਟੀ ਖਾਣ ਤੋਂ ਬਾਅਦ ਭੁੱਖ ਲੱਗਦੀ ਆ, ਹੈ ਨਾ, ਜਦੋਂ ਵੀ ਆਪਣਾ ਦਿਲ ਕਰਦਾ ਹੈ ਨਾ, ਤੇ ਆਪਾਂ ਖਾ ਸਕਦੇ ਹਾਂ ਇਹਨੂੰ। ਤੇ ਆਪਾਂ ਇਦਾਂ ਕਰਕੇ ਹੁਣ ਥੋੜ੍ਹਾ ਜਿਹਾ ਚੱਖ ਕੇ ਮਜ਼ਾ ਦੇਖਦੇ ਹਾਂ, ਤੇ ਵਧੀਆ ਟੇਸਟੀ ਆਪਣੀ ਜੰਮੀ ਜੰਮੀ ਬਣ ਗਿਆ ਹੈਗਾ ਇਹ ਰੈਸਪੀ। ਤੇ ਤੁਸੀਂ ਵੀ ਆਪਦੇ ਭਾਈ ਵੀਰੋ, ਭੈਣੋ, ਭਰਾਵੋ, ਸਾਰੇ ਜਾਣੇ ਆਪਦੇ ਘਰੇ ਬਣਾਓ। ਤੇ ਹੁਣ ਜਿਵੇਂ ਆਪਣੇ ਕੋਲੇ ਚਨਿਆਂ ਨੂੰ ਸਲਾਬ ਪੈ ਜਾਂਦੀ ਹੈ ਕਈ ਵਾਰੀ, ਹੈ ਨਾ, ਕਈ ਵਾਰੀ ਆਪਣਾ ਭੁਜੀਆ ਵੀ ਥੋੜ੍ਹਾ ਜਿਹਾ ਐਕਸਟਰਾ ਪਿਆ ਰਹਿ ਜਾਂਦਾ ਹੈਗਾ ਹੈ ਨਾ, ਵੀ ਆਪਣਾ ਫਿਰ ਕਈ ਵਾਰੀ ਉਹ ਦਿਲ ਹੀ ਨਹੀਂ ਕਰਦਾ ਜਾਂ ਆਪਾਂ ਭੁੱਲ ਭੱਲ ਜਾਂਦੇ ਹਾਂ ਰੱਖ ਕੇ, ਹੈ ਨਾ। ਤੇ ਜਿਵੇਂ ਹੁਣ ਆਪਣੇ ਘਰੇ ਪੋਹਾ ਪਿਆ ਏ, ਪੋਹਾ ਕਈ ਵਾਰੀ ਵੱਧ ਘੱਟ ਵੀ ਜਾਂਦਾ, ਥੋੜ੍ਹਾ ਰਹਿ ਜਾਂਦਾ, ਸਾਰਿਆਂ ਦਾ ਸਰਦਾ ਨਹੀਂ ਗਾ। ਇਹ ਸਾਰੀਆਂ ਚੀਜ਼ਾਂ ਮਿਲਾ ਕੇ ਇੱਕ ਮਤਲਬ ਕਿ ਤਿਆਰ ਹੋ ਜਾਂਦਾ ਹੈਗਾ ਇਹ, ਹੈ ਨਾ। ਥੋੜ੍ਹੇ ਜਿਹੇ ਆਹ ਲੈ ਲਏ, ਚਿੱਟੇ ਮਖਾਣੇ ਲੈ ਲਏ, ਹੈ ਨਾ, ਫੁੱਲ ਮਖਾਣੇ ਜਾਂ ਫੁੱਲ ਪਤਾਸੇ ਜੋ ਵੀ ਕਹਿੰਦੇ ਆਪਾਂ, ਜਿਵੇਂ ਵੀ ਸਾਰੇ ਜਾਣੇ, ਹੈ ਨਾ, ਆਪਦੇ ਆਪਦੇ ਹਿਸਾਬ ਨਾਲ, ਆਪਦੇ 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 ਏਰੀਏ 'ਚ। ਤੇ ਥੋੜ੍ਹੇ ਆਹ ਦਲੀ ਦਾਲ ਲੈ ਲਈ ਛੋਲਿਆਂ ਦੀ, ਹੈ ਨਾ, ਦਲੀ ਦਾਲ, ਤੇ ਥੋੜ੍ਹੇ ਸਾਬਤ ਛੋਲੇ ਲੈ ਲਏ, ਥੋੜ੍ਹੀ ਮੂੰਗਫਲੀ ਲੈ ਲਓ, ਥੋੜ੍ਹਾ ਭੁਜੀਆ ਜੇ ਕੋਈ ਬਚਿਆ ਹੋਇਆ ਹੈ ਤਾਂ ਭੁਜੀਆ ਲੈ ਲਓ, ਹੈ ਨਾ। ਥੋੜ੍ਹੇ ਆਹ ਕਾਜੂ ਬਦਾਮ ਜਿਹੇ ਸੀਗੇ ਥੋੜ੍ਹੇ ਆਪਣੇ ਕੋਲ ਪਏ ਵਿੱਚ, ਮੈਂ ਤਾਂ ਪਾ ਤੇ, ਮਰਜ਼ੀ ਆ ਪਾ ਸਕਦੇ ਆ ਸੌਗੀ ਬਦਾਮ ਕਾਜੂ, ਹੈ ਨਾ। ਤੇ ਪਏ ਸੀਗੇ ਥੋੜ੍ਹੇ, ਚਲੋ ਆਪਾਂ ਪਾ ਤੇ, ਹੈ ਨਾ। ਇੱਦਾਂ ਕਰਕੇ ਭਾਈ ਫਿਰ ਇੱਦਾਂ ਹੀ ਬਣ ਜਾਂਦਾ ਹੈਗਾ। ਤੇ ਤੁਸੀਂ ਆਪਦਾ ਇੱਦਾਂ ਕਰਕੇ ਜੰਮੀ ਜੰਮੀ ਬਣਾਇਆ ਕਰੋ, ਆਪਦੇ ਘਰੇ ਫਰੈਸ਼ ਹੀ ਬਣਾਓ ਤੇ ਫਰੈਸ਼ ਹੀ ਖਾਓ। ਫਰੈਸ਼ ਚੀਜ਼ਾਂ ਨਾਲ ਆਪਾਂ ਬਿਮਾਰ ਨਹੀਂ ਹੁੰਦੇ ਹੈਗੇ ਗੇ। ਤੇ ਇਹ ਹੁਣ ਮੈਂ ਤੁਹਾਨੂੰ ਦਿਖਾਉਣ ਵਾਸਤੇ ਵੀ ਆਪਾਂ ਇਸ ਡੱਬੇ ਦੇ ਵਿੱਚ ਹੁਣ ਆਪਾਂ ਇਹਨੂੰ ਕੱਢ ਲਿਆ ਹੈਗਾ ਏ। ਇਹਦੇ ਉੱਤੇ ਇੱਦਾਂ ਢੱਕਣ ਲੱਗ ਜੂਗਾ। ਇਹ ਜਦੋਂ ਆਪਾਂ ਢੱਕਣ ਲਾ ਤਾ, ਫਿਰ ਇਹਦੇ ਵਿੱਚ ਨਾ ਕੋਈ ਕੀੜੀ ਵੜੇ, ਨਾ ਇਹਨੂੰ ਸਲਾਬ ਚੜ੍ਹੇ। ਕੁਛ ਹਫ਼ਤੇ ਦੇ ਵਿੱਚ ਵਿੱਚ ਇਹ ਚੀਜ਼ ਖਾਧੀ ਜਾਂਦੀ ਹੈ, ਕੋਈ ਇੰਨੀ ਜ਼ਿਆਦਾ ਨਹੀਂ ਹੁੰਦੀ ਗੀ। ਹੁਣ ਆਪਣਾ ਟਾਈਮ ਥੋੜ੍ਹਾ ਜਿਹਾ ਹੈਗਾ ਲੇਟ, ਰੋਟੀ ਦਾ ਟਾਈਮ ਆ। ਹੁਣ ਮੈਂ ਥੋੜ੍ਹਾ ਜਿਹਾ ਮਜ਼ਾ ਕਰਕੇ ਦੇਖੂੰ ਖਾ ਕੇ, ਮਤਲਬ ਕਿ ਵਧੀਆ ਲੱਗੀ ਜੰਮੀ ਜੰਮੀ ਤਾਂ ਫਿਰ ਇੱਦਾਂ ਕਰਕੇ ਬਾਕੀ ਸਾਰੀ ਆਪਾਂ ਹੁਣ ਥੋੜ੍ਹੀ ਗਰਮ ਆ, ਇਹ ਥੋੜ੍ਹੀ ਜਿਹੀ ਇੱਧਰ ਅੱਡ ਕੱਢੀ ਸੀਗੀ, ਅਜੇ ਵੀ ਥੋੜ੍ਹੀ ਹੌਟ ਆ, ਤੇ ਉਹ ਵੱਡੇ ਡੱਬੇ 'ਚ ਕੱਢਤੀ। ਇਹਨੂੰ ਥੋੜ੍ਹਾ ਖਾਣ ਜੋਗਾ ਇੱਧਰ ਅਲੱਗ ਕੱਢ ਲਿਆ, ਥੋੜ੍ਹੀ ਠੰਡੀ ਹੋ ਜੂ ਪੱਖੇ ਥੱਲੇ, ਅਜੇ ਥੋੜ੍ਹਾ ਜਿਹਾ ਨਿੱਘ ਜਿਹਾ ਦੇ ਰਹੀ ਆ, ਤੇ ਕਿਉਂਕਿ ਮੈਂ ਜਲਦੀ ਕੀਤੀ ਵੀ ਥੋੜ੍ਹੀ ਵੀਡੀਓ ਬਣਾਉਣੀ ਸੀ ਕਰਕੇ। ਜੇ ਤੁਹਾਨੂੰ ਮੇਰੀ ਇਹ ਇੱਦਾਂ ਦੀ ਰੈਸਪੀ ਵਧੀਆ ਲੱਗੀ, ਚੰਗੀ ਲੱਗੀ ਆ ਤੁਹਾਨੂੰ, ਤੇ ਤੁਸੀਂ ਵੀ ਆਪਦੇ ਘਰ ਵਿੱਚ ਇੱਦਾਂ ਟਰਾਈ ਕਰੋ, ਬਣਾਓ, ਖਾਓ। ਤੇ ਜੇ ਤੁਹਾਨੂੰ ਇਹ ਲੱਗੀ ਰੈਸਪੀ ਵਧੀਆ, ਤੇ ਆਪਦਾ ਘਰੇ ਬਣਾ ਕੇ ਆਨੰਦ ਮਾਣੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿੰਨੇ ਭੈਣ ਭਰਾਵਾਂ ਨੇ, ਸਾਰਿਆਂ ਵੀਰਾਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਤੇ ਅੱਗੇ ਵਾਸਤੇ ਮੇਰੀਆਂ ਵੀਡੀਓ ਦੇਖਦੇ ਰਿਹਾ ਕਰੋ। ਤੁਸੀਂ ਮੈਨੂੰ ਵਧੀਆ ਰਿਸਪੌਂਸ ਦਿੰਦੇ ਹੋ। Thank you, ਧੰਨਵਾਦ, ਮਿਹਰਬਾਨੀ, ਸਤਿ ਸ਼੍ਰੀ ਅਕਾਲ।